ਕੀ ਗੱਲ ਹੋਈ ਆ?
ਬੇਟੇ ਦੇ ਸ਼- ਸੱਟਾਂ ਲੱਗੀਆਂ ਸੀਗੀਆਂ।
ਕੀ ਨਾਂ ਤੁਹਾਡਾ ਆਪਣਾ ਦੱਸੋ?
ਮੇਰਾ ਤਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਚੌਂਕ ਭਾਨ ਸਿੰਘ ਤਰਨ ਤਾਰਨ।
ਤੇ ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਰੈਫ ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਹੂੰ
ਇਹਨਾਂ ਦੇ ਸੱਟਾਂ ਕਿਹੜੇ ਅਹ ਕਿਹੜੇ ਘਰ ਤੋਂ ਲੱਗੀਆਂ?
ਇਹਨਾਂ ਦੇ ਸੱਟਾਂ ਲੱਗੀਆਂ ਬੁੱਗਿਆ ਰੋਡ ਤੋਂ, ਬੁੱਗਾ ਤੋਂ ਵਲੀਪੁਰ ਦੇ ਰੋਡ ਤੇ।
ਕੀ ਝਗੜਾ ਕਾਹਦਾ, ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਇਹ।
ਤੁਹਾਡੇ ਕੀ ਕੀ ਲੱਗਦਾ ਤੁਹਾਡਾ?
ਮੇਰਾ ਬੇਟਾ ਵਾ।
ਕੀ ਹੋਇਆ ਉਹਨੂੰ?
ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ ਸਿਰ ਮੂੰਹ ਤੇ।
ਹੋਰ ਕਿੱਥੇ ਭੇਜਣਾ ਨੇ?
ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ ਹੈ ਨਹੀਂ ਕੋਈ?
ਇਹਨਾਂ ਨੇ ਕੁਛ ਨਹੀਂ ਦੱਸਿਆ।
ਤੇ ਕਿੰਨੇ ਬੰਦੇ ਜ਼ਖਮੀ ਹੈ?
ਜੇ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈੱਡ ਹੋ ਗਿਆ ਵਾ, ਦੋ ਜ਼ਖਮੀ ਆ।
ਕੋਈ ਡੈ- ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
ਅਠਾਰਾਂ ਸਾਲ।
ਜਿਹੜਾ ਨਾਲ ਮੁੰਡਾ ਜ਼ਖਮੀ ਦਾ ਨਾਂ ਕੀ ਆ?
ਉਹਦਾ ਢਿੱਲੇ।
ਜਿਹੜਾ ਮੁੰਡਾ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਰਹਿਣ ਵਾਲਾ ਪਤਾ ਨਹੀਂ?
ਉਹਦਾ ਨਹੀਂ ਮੈਨੂੰ ਪਤਾ ਕਿੱਥੋਂ ਆਇਆ।
ਜਿਹੜਾ ਨਾਲ ਦਾ ਮੁੰਡਾ ਉਹ ਕਿੱਥੋਂ ਰਹਿਣ ਵਾਲਾ ਹੈ?
ਉਹ ਵੀ ਤਰਨ ਤਾਰਨ ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਹੁੰਦਾ ਤੇ ਫਿਰ।
ਹਾਂ, ਕੀ ਮੰਗ ਕਰਦੇ ਕੀ?
ਮੰਗ ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ ਕੀ ਕਰਨਾ।
ਇਨਸਾਫ ਹੀ ਚਾਹੀਦਾ ਵਾ ਤੇ
ਬੰਦੇ ਪਤਾ ਲੱਗਾ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ, ਅਣਪਛਾਤੇ ਬੰਦੇ ਆ।
ਅਣਪਛਾਤੇ ਵੀ।
ਕਿੰਨੇ ਵਜੇ ਦੀ ਘਟਨਾ ਹੈ?
ਬੰਦੇ ਵੀ ਤੀਹ ਚਾਲੀ ਜਣੇ।
ਕਿੰਨੇ ਵਜੇ ਦੀ ਘਟਨਾ, ਪਤਾ ਲੱਗਾ ਕੁਝ?
ਅੱਠ ਵਜੇ ਦੇ ਕਰੀਬ ਦੀ ਝਗੜਾ, ਸਾਢੇ ਸੱਤ ਅੱਠ ਵਜੇ ਦੇ।
ਹੂੰ ਤੇ ਕੀ ਲੱਗਾ, ਕੀ ਵੱਜਾ ਕੀ ਹੈ? ਕਿਰਪਾਨਾਂ ਵੱਜੀਆਂ ਜਾਂ ਕੋਈ ਗੋਲੀ ਵੱਜੀ ਹੈ, ਕੀ ਹੋਰ ਜਿਹੜਾ ਬੰਦਾ ਜ਼ਖਮੀ ਹੋਇਆ ਮਰਿਆ?
ਵੇਖੋ ਕਿਰਪਾਨਾਂ ਦਾਤਰ ਦੂਤਰ ਵੱਜੇ ਸਿਰ ਤੇ।
ਦਾਤਰ ਵੱਜੇ ਆ।
ਹਾਂਜੀ, ਜਬਾੜਾ ਟੁੱਟ ਗਿਆ ਵਾ ਬੇਟੇ ਦਾ।
ਜਬਾੜੇ ਟੁੱਟ ਗਏ ਉਹਦੇ।
ਹੂੰ ਆਪਣਾ ਕੀ ਗੱਲ ਕੀ ਹੋਈ ਹੈ? ਬਸ ਛੱਡ ਦਿਓ।
ਛੱਡ ਇਹਨੂੰ, ਛੱਡ ਦੋ।
ਛੱਡ ਕੇ ਗੱਲ।
ਵਿਸ਼ਾਲ ਸਿੰਘ ਸਰ, ਪਤਾ ਨਹੀਂ ਸਰ, ਮੈਨੂੰ ਤੇ ਘਰੋਂ ਫੋਨ ਆ ਗਿਆ, ਕਹਿੰਦੇ ਵੀ ਇੱਦਾਂ ਵੱਢ ਕੇ ਸੁੱਟ ਗਏ ਪਿੰਡ ਵਿੱਚ।
ਹੂੰ
ਇਹਦੇ ਤੱਕ ਕਿੱਥੇ ਝਗੜਾ ਹੋਇਆ?
ਝਗੜਾ ਕਹਿੰਦੇ ਜੋੜ।
ਕੀ ਨਾ ਤੁਹਾਡੇ ਭਰਾ ਦਾ ਨਾਂ ਕੀ ਤੇ ਕਿੰਨੀ ਉਮਰ ਕਿੰਨੀ?
ਜਸ਼ਨਦੀਪ ਸਿੰਘ, ਸਤਾ- ਅਠਾਰਾਂ ਸਾਲ ਉਮਰ ਸੀ।
ਅੱਛਾ।
ਜੋੜਿਆਂ ਦੇ ਕਹਿੰਦੇ ਮੁੰਡੇ ਸੀ ਜਿਨ੍ਹਾਂ ਨੇ ਮਾਰਿਆ।
ਕੀ ਕੋਈ ਲੱਗਾ ਪਤਾ ਕੋਈ ਝਗੜਾ ਕਾਹਦਾ ਹੈ ਜਾਂ ਕਾਹਦੇ?
ਨਹੀਂ ਸਰ, ਇਹ ਨਹੀਂ ਪਤਾ।
ਕਿੰਨੇ ਜਣੇ ਜਿਹੜੇ ਜ਼ਖਮੀ ਹੋਏ ਨਾਲ ਹੋਰ?
ਦੋ ਜਾਣੇ ਹੋਰ ਨਾਲ ਜ਼ਖਮੀ ਹੋਏ ਆ, ਦੋਵਾਂ ਜਣਿਆਂ ਨੂੰ ਅੰਮ੍ਰਿਤਸਰ ਲੈ ਗਏ ਤੇ।
ਤੁਹਾਨੂੰ ਕਿਹਦੇ ਚੱਕ ਬਲਕਿ?
ਨਹੀਂ, ਸ਼ੱਕ ਨਹੀਂ,
ਹਾਂਜੀ।
ਕੀ ਕੀ ਲੱਗਦਾ ਕਿ ਤੁਹਾਨੂੰ ਮਤਲਬ ਕੋਈ ਝਗੜਾ ਕਾਹਦੀ ਗੱਲ ਦਾ ਹੈ, ਪਤਾ ਲੱਗਾ ਕੋਈ?
ਸ਼ੱਕ ਨਹੀਂ। ਨਹੀਂ ਸਰ।
ਤੁਹਾਡਾ ਭਰਾ ਕੀ ਕੰਮ ਕੀ ਕਰਦਾ ਹੈ? ਉਮਰ ਕਿੰਨੀ ਉਹਦੀ?
ਉਹ ਮੈਡੀਕਲ ਤੇ ਲੱਗਾ ਸੀ, ਅਠਾਰਾਂ ਸਾਲ।
ਕੀ ਨਾਂ ਉਹਦਾ?
ਜਸ਼ਨਦੀਪ ਸਿੰਘ।
ਤੁਹਾਡਾ ਨਾਂ ਕੀ ਦੱਸਿਆ?
ਵਿਸ਼ਾਲ ਸਿੰਘ।
ਕਿੱਥੇ ਰਹਿਣ ਵਾਲਾ ਸੀ?
ਪਿੰਡ ਬੱਗਾ।
ਬੁੱਗੇ ਦੇ।
ਹਾਂਜੀ।
ਨਹੀਂ, ਮੈਨੂੰ ਟੈਬ ਨਹੀਂ ਹੋਇਆ ਨਹੀਂ।
ਸਰ, ਇਹ ਕੀ ਮਾਮਲਾ ਸਰ ਹੋਇਆ ਜਿਹੜਾ ਇਹ ਮੁੰਡਾ ਕਿ ਡੈਥ ਹੋਈ ਤੇ ਦੋ ਜ਼ਖਮੀ ਹੋਏ ਸਰ?
ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਸਦਰ। ਮੈਨੂੰ ਹੁਣ ਇੱਕ ਇਤਲਾਹ ਮਿਲੀ ਹੈ ਕਿ ਪਿੰਡ ਬੁੱਗੇ ਦੇ ਨੇੜੇ ਕੋਈ ਅ, ਆਪਸ ਵਿੱਚ ਮੁੰਡਿਆਂ ਦਾ ਝਗੜਾ ਹੋਇਆ। ਇਹਦੇ ਸੰਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪੀਟਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਜਿਹਦੀ ਇਹਦੀ ਮੌਕੇ ਤੇ ਡੈਥ ਹੋ ਗਈ ਹੈ, ਜੋ ਇੱਥੇ ਸਿਵਲ ਹਸਪੀਟਲ ਹੀ ਆ, ਤੇ ਦੋ ਲੜਕੇ ਜਿਹੜੇ ਹੋਰ ਨੇ ਜਾਂ ਗੁਰੂ ਕਾਕੂ ਅੰਬ- ਇੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹੂੰ। ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ। ਮੌਕੇ ਤੇ ਜਾ ਕੇ ਪੜਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸਦੇ, ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ ਉਹਨਾਂ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਕੀ ਗੱਲ ਹੋਈ ਆ?
ਬੇਟੇ ਦੇ ਸ਼- ਸੱਟਾਂ ਲੱਗੀਆਂ ਸੀਗੀਆਂ।
ਕੀ ਨਾਂ ਤੁਹਾਡਾ ਆਪਣਾ?
ਮੇਰਾ ਤਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਚੌਂਕ ਭਾਨ ਸਿੰਘ, ਤਰਨ ਤਾਰਨ।
ਤੇ ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਰੈਫ- ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਇਹਨਾਂ ਦੇ ਸੱਟਾਂ ਕਿਹੜੇ ਅਹ, ਕਿਹੜੇ ਘਰ ਤੋਂ ਲੱਗੀਆਂ?
ਇਹਨਾਂ ਦੇ ਸੱਟਾਂ ਲੱਗੀਆਂ ਬੁੱਗਿਆ ਰੋਡ ਤੋਂ, ਬੁੱਗਾ ਤੋਂ ਵਲੀਪੁਰ ਦੇ ਰੋਡ ਤੇ।
ਝਗੜਾ ਕਾਹਦਾ, ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਹੈ।
ਤੁਹਾਡੇ ਕੀ ਕੀ ਲੱਗਦਾ?
ਮੇਰਾ ਬੇਟਾ ਵਾ।
ਕੀ ਹੋਇਆ ਉਹਨੂੰ?
ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ। ਸਿਰ ਮੂੰਹ ਤੇ।
ਹੁਣ ਕਿੱਥੇ ਭੇਜਿਆ ਨੇ?
ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ ਹੈ ਨਹੀਂ ਕੋਈ?
ਇਹਨਾਂ ਨੇ ਕੁਝ ਨਹੀਂ ਦੱਸਿਆ।
ਤੇ ਕਿੰਨੇ ਬੰਦੇ ਜ਼ਖਮੀ ਹੈ?
ਜੇ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈੱਡ ਹੋ ਗਿਆ ਵਾ, ਦੋ ਜ਼ਖਮੀ ਆ।
ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
ਅਠਾਰਾਂ ਸਾਲ।
ਜਿਹੜਾ ਨਾਲ ਮੁੰਡਾ ਜ਼ਖਮੀ ਦਾ ਨਾਂ ਕੀ ਆ?
ਉਹਦਾ ਢਿੱਲੀ।
ਜਿਹੜਾ ਮੁੰਡਾ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਰਹਿਣ ਵਾਲਾ ਪਤਾ ਨਹੀਂ?
ਉਹਦਾ ਨਹੀਂ ਮੈਨੂੰ ਪਤਾ ਕਿੱਥੋਂ।
ਜਿਹੜਾ ਨਾਲ ਦਾ ਮੁੰਡਾ ਉਹ ਕਿੱਥੋਂ ਰਹਿਣ ਵਾਲਾ ਹੈ?
ਉਹ ਵੀ ਤਰਨ ਤਾਰਨ ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਹੁੰਦਾ ਤਾਂ ਫਿਰ।
ਹਾਂ, ਕੀ ਮੰਗ ਕਰਦੇ ਕੀ?
ਮੰਗ ਕਰਨਗੇ, ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ ਕੀ ਕਰਨਾ।
ਇਨਸਾਫ ਹੀ ਚਾਹੀਦਾ ਵਾ ਤੇ
ਬੰਦੇ ਪਤਾ ਲੱਗੇ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ, ਅਣਪਛਾਤੇ ਬੰਦੇ ਆ।
ਅਣਪਛਾਤੇ ਬੰਦੇ।
ਕਿੰਨੇ ਵਜੇ ਦੀ ਘਟਨਾ ਹੈ?
ਬੰਦੇ ਵੀ ਤੀਹ ਚਾਲੀ ਜਣੇ।
ਇਹ ਕਿੰਨੇ ਵਜੇ ਦੀ ਘਟਨਾ, ਪਤਾ ਲੱਗਾ ਕੁਝ?
ਅੱਠ ਵਜੇ ਦੇ ਕਰੀਬ ਦੀ ਝਗੜਾ, ਸਾਢੇ ਸੱਤ ਅੱਠ ਵਜੇ ਦੇ।
ਹੂੰ। ਤੇ ਕੀ ਲੱਗਾ, ਕੀ ਵੱਜਾ ਕੀ ਹੈ? ਕਿਰਪਾਨਾਂ ਵੱਜੀਆਂ ਜਾਂ ਕੋਈ ਗੋਲੀ ਵੱਜੀ ਹੈ, ਕੀ ਹੋਰ ਜਿਹੜਾ ਬੰਦਾ ਜ਼ਖਮੀ ਹੋਇਆ ਮਰਿਆ?
ਮੇਰੇ ਕੋਲ ਕਿਰਪਾਨਾਂ, ਦਾਤਰ ਦੂਤਰ ਵੱਜੇ ਸਿਰ ਤੇ।
ਦਾਤਰ ਵੱਜੇ ਆ?
ਹਾਂਜੀ, ਜਬਾੜਾ ਟੁੱਟ ਗਿਆ ਵਾ ਬੇਟੇ ਦਾ।
ਜਬਾੜੇ ਟੁੱਟ ਗਏ ਉਹਦੇ।
ਹੂੰ।